ਵਿਖੇ ਕੈਂਸਰ ਚੈੱਕਅਪ ਕੈਂਪ ਲਾਇਆ ਜਾਵੇਗਾ, ਜਿੱਥੇ ਕਿ ਕੈਂਸਰ ਚੈੱਕਅਪ ਕਰਾਉਣ ਵਾਸਤੇ ਲੋਕਾਂ ਨੂੰ ਇਹਨਾਂ ਨੇ ਹਦਾਇਤ ਕੀਤੀ ਹੈ ਕਿ ਅ, ਇਲਾਕੇ ਦੇ ਅੰਦਰ ਜਿਹੜੇ ਕਿ ਕਿਸੇ ਵੀ ਤਰ੍ਹਾਂ ਦੀ ਕੈਂਸਰ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਹਰ ਇੱਕ ਵਿਅਕਤੀ ਇੱਥੋਂ ਕੈਂਸਰ ਅ, ਜਿਹੜਾ ਚੈੱਕਅਪ ਕੈਂਪ ਸੱਤ ਤਰੀਕ ਨੂੰ ਕੱਲ੍ਹ ਨੂੰ ਅ, ਲੱਗੇਗਾ, ਉਹਦੇ ਵਿੱਚ ਚੈੱਕ ਕਰਾ ਸਕਦੇ ਹਨ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਬਿਮਾਰੀਆਂ ਦੇ ਵੀ ਕੋਈ ਵਾਰੀ ਪ੍ਰੋਬਲਮ ਰਹਿੰਦੀ ਆ। ਤਾਂ ਅ, ਜਿਹੜਾ ਕੈਂਸਰ ਚੈੱਕ ਕੈਂਪ ਲਾ ਰਹੇ ਆ, ਕਿੰਨੇ ਤਰੀਕ ਨੂੰ ਲਾ ਰਹੇ ਆ ਔਰ ਕੀ ਗੱਲਬਾਤ ਹੈ, ਕਿੱਥੋਂ ਦੇ ਜਿਹੜੇ ਇਹਦੇ ਵਿੱਚ ਆਉਣਗੇ ਡਾਕਟਰ ਵੀ ਔਰ ਜਿਹੜੇ ਕਿਹੜੀ ਸੰਸਥਾ ਵੱਲੋਂ ਵੀ ਇੱਥੇ ਤੁਹਾਡਾ ਸਹਿਯੋਗ ਕੀਤਾ ਗਿਆ?
ਇਹ ਮੈਂ ਨਿਧਾਨ ਸਿੰਘ ਜੈਖਰ, ਮੈਂਬਰ ਆਪਣਾ ਪੰਜਾਬ ਫਾਊਂਡੇਸ਼ਨ। ਅ, ਜਿਹੜਾ ਇਹ ਕੈਂਪ ਹੈ ਅ, ਕੈਂਸਰ ਚ- ਜਾਗਰੂਕਤਾ ਅਤੇ ਚੈੱਕਅਪ ਕੈਂਪ, ਇਹ ਸੱਤ ਅਗਸਤ ਨੂੰ ਪਾਤੜਾਂ ਗੁਰਦੁਆਰਾ ਅ, ਸ- ਅ, ਗੁਰੂ ਤੇਗ ਬਹਾਦਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ ਵਿਖੇ ਪੁਰਾਣਾ ਬੱਸ ਅੱਡਾ ਲਗਾਇਆ ਜਾ ਰਿਹਾ ਹੈ ਅਤੇ ਇਹਦਾ ਟਾਈਮ ਹੈ ਜਿਹੜਾ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ। ਅਤੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨੇ, ਅ, ਜਿਹੜੇ ਕਿ ਵਰਲਡ ਕੈਂਸਰ ਕੇਅਰ ਦੇ ਡਾਇਰੈਕਟਰ ਨੇ, ਉਹਨਾਂ ਵੱਲੋਂ ਤਹੱਈਆ ਜਿਹੜਾ ਕੀਤਾ ਗਿਆ ਕਿ ਪੰਜਾਬ ਦੇ ਵਿੱਚੋਂ ਜਿਹੜਾ ਕੈਂਸਰ ਉਹ ਖਤਮ ਕਰਨਾ ਹੈ। ਅਤੇ ਆਪਣਾ ਪੰਜਾਬ ਫਾਊਂਡੇਸ਼ਨ ਦੇ ਪ੍ਰਧਾਨ ਡਾਕਟਰ ਜਗਜੀਤ ਸਿੰਘ ਜੀ ਧੂਰੀ ਸਾਹਿਬ ਅਤੇ ਐਸ ਬੀ I card ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ।
ਕਾਫੀ ਜ਼ਿਆਦਾ ਲੋਕਾਂ ਨੂੰ ਉਮੀਦ ਹੈ, ਕਿਉਂਕਿ ਇਸ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ ਕਈ ਵਾਰੀ ਪਾਣੀ ਵੀ ਕੁਛ ਪਹਿਲਾਂ ਵੀ ਅ, ਤਕਰੀਬਨ ਸਮੱਸਿਆਵਾਂ ਸੀਗੀਆਂ, ਜਿਹਦਾ ਕਰਕੇ ਕੈਂਸਰ ਦੀ ਕਾਫੀ ਸਮੱਸਿਆਵਾਂ ਹੋ ਸਕਦੀਆਂ ਹੈ, ਪਰ ਜਿਹੜਾ ਅਜੇ ਤੱਕ ਸ਼ਾਇਦ ਹੋ ਸਕਦਾ ਕਿਸੇ ਸੰਸਥਾ ਵੱਲੋਂ ਨਹੀਂ ਸੀ ਲਵਾਇਆ ਗਿਆ ਕੈਂਸਰ ਚੈੱਕਅਪ ਕੈਂਪ। ਕੀ ਕਹਿਣਾ ਚਾਹੋਗੇ ਕਿ ਅ, ਡਾਕਟਰ ਜਿਹੜੇ ਆਉਣਗੇ ਔਰ ਕਿਸ ਤਰ੍ਹਾਂ ਪ੍ਰਬੰਧ?
ਅ, ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਪਾਤੜਾਂ ਵੱਲੋਂ ਜੇ ਜਿਹੜਾ ਇਹ ਨਾ ਇਹ ਆਪਣਾ ਸਰਦਾਰ ਕੁਲਵੰਤ ਸਿੰਘ ਜੀ ਵੱਲੋਂ ਅ, ਆਪਣੀ ਟੀਮ ਰਾਹੀਂ ਅਪਰੋਚ ਕੀਤੀ ਗਈ ਕਿ ਪਾਤੜਾਂ ਏਰੀਏ ਦੇ ਵਿੱਚ ਪਹਿਲਾਂ ਇੱਕ World Care Centre World Cancer Care Foundation ਵੱਲੋਂ ਕੋਈ ਕੈਂਪ ਨਹੀਂ ਲੱਗਿਆ, ਅਤੇ ਅਸੀਂ ਨੇ ਬੜਾ ਖੁਸ਼ੀ ਮਹਿਸੂਸ ਕੀਤੀ ਔਰ ਇਲਾਕੇ ਦੀ ਸੇਵਾ ਵਾਸਤੇ ਸਾਡੀ ਸਾਰੀ ਟੀਮ, ਅ, ਸਰਦਾਰ ਸੁਖਜੀਤ ਸਿੰਘ ਹੈਪੀ ਕਾਲੇਕਾ, ਮਾਨ ਸਾਹਿਬ, ਸਾਡੀ ਟੀਮ ਸਾਰੀ ਨੇ ਇਹ ਫੈਸਲਾ ਕੀਤਾ ਕਿ ਵੀ ਇਸ ਤੋਂ ਵਧੀਆ ਪੁੰਨ ਦਾ ਕੰਮ ਨਹੀਂ ਕੋਈ ਹੋ ਸਕਦਾ। ਸਾਡੇ ਸਕੂਲ ਵੱਲੋਂ ਇਸ ਸੰਬੰਧ ਦੇ ਵਿੱਚ ਜਿਹੜੀ ਟੀਮ ਆਊਗੀ, ਉਹਨਾਂ ਦੀ ਸੇਵਾ ਸੰਭਾਲ ਦਾ ਜਿਹੜਾ ਹੈਗਾ ਉਹ ਸਾਰਾ ਕੰਮ ਕੀਤਾ ਜਾਊਗਾ ਅਤੇ ਕੈਂਪ ਦੇ ਪ੍ਰਬੰਧ ਲਈ ਜਿਹੜੇ ਵੀ ਡਾਟਾ ਐਂਟਰੀ ਆਪਰੇਟਰ ਵਗੈਰਾ ਦੀ ਜ਼ਰੂਰਤ ਹੋਊਗੀ, ਗੁਰਦੁਆਰਾ ਸਾਹਿਬ ਦੀ ਜਿੰਨੀ ਵੀ ਟੀਮ ਹੈਗੀ ਹੈ, ਮੈਨੇਜਮੈਂਟ ਕਮੇਟੀ ਹੈਗੀ ਹੈ, ਸਾਰੀ ਵੱਲੋਂ ਇਹ ਪੂਰਨ ਸਹਿਯੋਗ ਦਿੱਤਾ ਜਾਊਗਾ ਅਤੇ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸਾਰੇ ਇਲਾਕੇ ਵਿੱਚ ਮੁਨਾਦੀ ਕਰਵਾਈ ਜਾ ਰਹੀ ਹੈ ਔਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਮੁਨਾਦੀ ਕਰਵਾਈ ਜਾ ਰਹੀ ਹੈ। ਸਾਡੀ ਇਲਾਕੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਹੈਗੀ ਹੈ ਕਿ ਹਰ ਹਾਲਤ ਵਿੱਚ ਇਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ। ਇਹਦੇ ਲਈ ਤੁਸੀਂ ਅਵੇਅਰ ਹੋਵੋਗੇ ਤਾਂ ਫਸਟ ਸਟੇਜ ਦੇ ਉੱਤੇ ਜਿਹਨੂੰ ਪਤਾ ਲੱਗਦਾ, ਉਹਦੇ ਸਾਰੇ ਇਲਾਜ ਹੈਗੇ ਨੇ ਕੈਂਸਰ ਦੇ। ਅਤੇ ਸਾਡੀ ਬੇਨਤੀ ਹੈ ਕਿ ਵੀ ਹਰ ਇੱਕ ਬੰਦਾ ਵੱਧ ਚੜ੍ਹ ਕੇ ਹਿੱਸਾ ਲਵੇ ਅਤੇ ਅਵੇਅਰਨੈਸ ਫੈਲਾ ਫੈਲਾਵੇ ਅਤੇ ਲੋਕ ਵੱਧ ਤੋਂ ਵੱਧ ਇਹਦੇ ਟੈਸਟ ਕਰਾਉਣ ਅਤੇ ਸਮਾਜ ਨੂੰ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ ਵੱਲੋਂ ਸ਼ੁਰੂ ਕੀਤੇ ਗਏ ਮਨੁੱਖਤਾ ਦੀ ਭਲਾਈ ਦੇ ਉਪਰਾਲੇ ਦੀ ਵੱਧ ਤੋਂ ਵੱਧ ਅਸੀਂ ਫਾਇਦਾ ਲੈ ਸਕੀਏ।
ਕਾਫੀ ਵਧੀਆ ਉਪਰਾਲਾ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਜਿਹੜੇ ਹੁਣ ਤੱਕ ਜਿੰਨੇ ਵੀ ਕੈਂਪ ਲਾਏ ਗਏ ਨੇ, ਕਿਉਂਕਿ ਹੋਰ ਕੈਂਪ ਲਾਏ ਜਾਂਦੇ ਆ ਲੋਕ ਭਲਾਈ ਵਾਸਤੇ, ਲੇਕਿਨ ਕੈਂਸਰ ਦੇ ਕੈਂਪ ਅੱਜ ਜਿਹੜੇ ਕਿ ਇੱਥੇ ਹੁਣ ਲੱਗਣ ਜਾ ਰਿਹਾ ਹੈ ਆਉਣ ਵਾਲੀ ਸੱਤ ਤਰੀਕ ਨੂੰ, ਉਹਦੇ ਵਿੱਚ ਕਾਫੀ ਜ਼ਿਆਦਾ ਲੋਕਾਂ ਦਾ ਜਿਹੜਾ ਸਹਿਯੋਗ ਇਹਨਾਂ ਨੂੰ ਦੇ ਦੇਖਣ ਵਾਲੀ ਗੱਲ ਹੈਗੀ, ਕਿੰਨੇ ਕੁ ਲੋਕ ਇੱਥੇ ਪਹੁੰਚਣਗੇ ਔਰ ਜਿਹੜੇ ਕਿ ਲੋਕਾਂ ਦੀ ਜਿਹੜੀ ਚੈੱਕਅਪ ਕੀਤਾ ਜਾਵੇਗਾ, ਜਿੱਥੇ ਕੈਂਸਰ ਦੇ ਮਰੀਜ਼ਾਂ ਦਾ ਜਾਂ ਕੈਂਸਰ ਆਉਣ ਵਾਲੀ ਪਹਿਲੀ ਸਟੇਜ ਦੇ ਵਿੱਚ ਹੀ ਇੱਥੇ ਚੈੱਕਅਪ ਹੋ ਹੋ ਜਾਊਗਾ ਤਾਂ ਉੱਥੇ ਲੋਕਾਂ ਦੀ ਕਾਫੀ ਰਾਹਤ ਮਿਲੂਗੀ। ਔਰ ਉਹਦੇ ਨਾਲ ਨਾਲ ਜਿਹੜਾ ਕਿ ਹੋਰ ਵੀ ਕਈ ਪ੍ਰਬੰਧ ਕੀਤੇ ਗਏ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਔਰ ਜਿਹੜਾ ਗੁਰੂ ਤੇਗ ਬਹਾਦਰ ਸਕੂਲ ਵੱਲੋਂ ਵੀ ਜਿਹੜੇ ਪ੍ਰਬੰਧ ਕੀਤੇ ਗਏ ਨੇ। ਇਸ ਵਿੱਚ ਦੇਖਣਾ ਹੋਵੇਗਾ ਕਿ ਲੋਕ ਕਿੰਨੇ ਕੁ ਇੱਥੇ ਫ੍ਰੀ ਕੈਂਪ ਦੇ ਵਿੱਚ ਲਾਹਾ ਲੈਣਗੇ।